ਉਧਰ ਜ਼ਿਲ੍ਹਾ ਨਵਾਂਸ਼ਹਿਰ ਪੁਲਿਸ ਨੇ ਇੱਕ ਨੇੜਲੇ ਪਿੰਡ ਦੇ ਵਿੱਚ ਬਾਲ ਵਿਵਾਹ ਨੂੰ ਰੋਕਿਆ। Crime against women and child wing ਦੇ ਡੀਐਸਪੀ ਨੂੰ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਉਹਨਾਂ ਨੇ ਇੱਕ ਟੀਮ ਬਣਾ ਕੇ ਉਸ ਪਿੰਡ ਦੇ ਵਿੱਚ ਭੇਜੀ ਤੇ ਨਾਬਾਲਿਗ ਲੜਕੀ ਦੇ ਘਰ ਜਾ ਕੇ ਬਾਲ ਵਿਵਾਹ ਨੂੰ ਰੋਕ ਦਿੱਤਾ। ਤੇ ਇਸ ਸੰਬੰਧੀ ਡੀਐਸਪੀ ਸ਼ਾਹਬਾਜ਼ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀਗੀ ਕਿ ਇੱਕ ਨਾਬਾਲਿਗ ਲੜਕੀ, ਜਿਸ ਦੀ ਉਮਰ ਪੰਦਰਾਂ ਸਾਲ ਦੀ ਹੋਣ ਵਾਲੀ ਹੈ, ਉਸ ਦਾ ਵਿਆਹ ਪੱਚੀ ਸਾਲਾਂ ਦੇ ਇੱਕ ਨੌਜਵਾਨ ਦੇ ਨਾਲ ਕਰਵਾਇਆ ਜਾਣਾ ਸੀਗਾ ਤੇ ਲੁਧਿਆਣਾ ਦੇ ਪਿੰਡ ਦੇ ਮੰਦਿਰ 'ਚ ਵਿਆਹ ਹੋਣਾ ਤੈਅ ਕੀਤਾ ਗਿਆ ਸੀ, ਪਰ ਪੁਲਿਸ ਨੇ ਸਮਾਂ ਰਹਿੰਦੇ ਹੀ ਵਿਆਹ ਰੋਕ ਦਿੱਤਾ ਤੇ ਟੀਮ ਨੇ ਪੁਲਿਸ ਤੇ ਲਾੜੇ ਦੇ ਪਰਿਵਾਰ ਨੂੰ ਵਿਆਹ ਦੀ ਬਰਾਤ ਪਿੰਡ ਦੇ ਵਿੱਚ ਲਿਆਉਣ ਤੋਂ ਮਨਾ ਕਰ ਦਿੱਤਾ ਸੀ। ਜੇਕਰ ਬੱਚੀ ਆਪਣੇ ਘਰ 'ਚ ਸੁਰੱਖਿਅਤ ਮਹਿਸੂਸ ਨਹੀਂ ਕਰਦੀ ਤਾਂ ਹੁਣ ਉਸ ਨੂੰ ਕ੍ਰਾਈਮ ਅਗੇਂਸਟ ਵੂਮਨ ਤੇ ਚਾਈਲਡ ਵਿੰਗ ਵਿਖੇ ਭੇਜਿਆ ਜਾ ਸਕਦਾ ਹੈ ਤੇ ਅੱਗੇ ਦੀ ਜਿਹੜੀ ਬਣਦੀ ਕਾਰਵਾਈ ਹੈ, ਹੁਣ ਪਰਿਵਾਰ ਦੇ ਖਿਲਾਫ ਪੁਲਿਸ ਜਿਹੜੀ ਹੈ ਉਹ ਲਵੇਗੀ। ਤਾਂ ਨਾਬਾਲਗ ਲੜਕੀ ਨੂੰ ਬਾਲ ਭਲਾਈ ਕਮੇਟੀ ਦੇ ਸਾਹਮਣੇ ਪੇਸ਼ ਕੀਤਾ ਗਿਆ ਤੇ ਜੇਕਰ ਲੜਕੇ ਦੇ ਮਾਤਾ-ਪਿਤਾ ਵੀ ਇੱਥੇ ਆਉਂਦੇ ਨੇ ਤਾਂ ਉਹਨਾਂ ਦੀ ਵੀ ਕਾਉਂਸਲਿੰਗ ਕੀਤੀ ਜਾਵੇਗੀ।
ਅੱਜ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਨਵਾਂਸ਼ਹਿਰ ਦੇ ਇੱਕ ਪਿੰਡ ਦੇ ਵਿੱਚ ਇੱਕ ਨਾਬਾਲਿਗ ਲੜਕੀ, ਉਸ ਦੀ ਸ਼ਾਦੀ ਕੀਤੀ ਜਾ ਰਹੀ ਹੈ, ਜੋ ਕਿ ਮੰਡਪ ਤਿਆਰ ਸੀ ਔਰ ਮੰਦਰ ਦੇ ਵਿੱਚ ਉਹਨਾਂ ਦੀ ਸ਼ਾਦੀ ਕੀਤੀ ਜਾ ਰਹੀ ਸੀ। ਇਸ ਗੁਪਤ ਸੂਚਨਾ ਦੇ ਆਧਾਰ 'ਤੇ ਉਸੇ ਵਕਤ ਐਕਸ਼ਨ ਕਰਦੇ ਹੋਏ ਮੈਂ ਜ਼ਿਲ੍ਹਾ ਦੇ ਚਾਈਲਡ ਪ੍ਰੋਟੈਕਸ਼ਨ ਅਫਸਰ ਨੂੰ ਇਨਫੋਰਮ ਕੀਤਾ, ਆਪਣੇ ਥਾਣੇ ਦੀ ਟੀਮ ਬਣਾਈ ਔਰ ਟੀਮ ਬਣਾ ਕੇ ਉਸੇ ਵੇਲੇ ਮੌਕੇ 'ਤੇ ਭੇਜਿਆ ਉਹਨਾਂ ਨੂੰ, ਜੋ ਕਿ ਮੌਕੇ 'ਤੇ ਇਸ ਵੇਲੇ ਕਾਰਵਾਈ ਕਰ ਰਹੇ ਨੇ। ਜੋ ਲੜਕੀ ਹੈ, ਉਸ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਪਾਈ ਗਈ ਹੈ। ਉਹ ਵਿਆਹ ਵਾਲੇ ਜੋੜੇ 'ਚ ਸੀ ਅਤੇ ਜੋ ਲੜਕਾ ਵਿਆਹਣ ਆ ਰਿਹਾ ਸੀ, ਉਹਨਾਂ ਨੂੰ ਵਿਆਹ ਕਰਨ ਤੋਂ ਰੋਕਿਆ ਗਿਆ, ਵਿਆਹ 'ਤੇ ਆਉਣ ਵਾਸਤੇ ਰੋਕਿਆ ਗਿਆ। ਦੋ ਬੱਚਿਆਂ ਦੀ ਕੌਂਸਲਿੰਗ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਜੋ ਵੀ ਕਾਨੂੰਨ ਦੇ ਮੁਤਾਬਿਕ ਕਾਰਵਾਈ ਹੋਏਗੀ, ਉਹ ਕੀਤੀ ਜਾਏਗੀ।
ਮੁੰਡੇ ਦੀ ਉਮਰ ਕਿੰਨੀ ਹੈ?
ਮੁੰਡੇ ਦੀ ਉਮਰ ਜੋ ਪਤਾ ਲੱਗੀ ਹੈ, ਉਹ ਪੱਚੀ ਸਾਲ ਹੈ। ਉਸ ਦੀ ਵੀ ਕੌਂਸਲਿੰਗ ਕੀਤੀ ਜਾਏਗੀ ਅਤੇ ਅਗਰ ਉਹ ਫਿਰ ਵੀ ਕੋਈ ਇਹੋ ਜਿਹੀ ਕੋਈ ਕਾਰਵਾਈ ਜੋ ਕਾਨੂੰਨ ਦੇ ਖਿਲਾਫ ਹੋਏਗੀ, ਤਾਂ ਉਹ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਅੱਜ ਸਵੇਰ ਹੀ ਮੈਨੂੰ ਫੋਨ ਰਾਹੀਂ ਪਤਾ ਲੱਗਿਆ, ਪੁਲਿਸ ਡਿਪਾਰਟਮੈਂਟ ਤੋਂ ਡੀਐਸਪੀ ਸਾਹਿਬ ਦਾ ਫੋਨ ਆਇਆ ਕਿ ਕੋਈ ਇੱਦਾਂ ਕਰਕੇ ਪਿੰਡ ਕਰਿਆਮ ਵਿਖੇ ਕਿਸੇ ਛੋਟੀ ਬੱਚੀ ਦਾ ਵਿਆਹ ਹੋ ਰਿਹਾ। ਤਾਂ ਜਾਣਕਾਰੀ ਮਿਲਣ ਤੇ ਮੈਂ ਸੰਬੰਧਿਤ ਬਲਾਕ ਦੇ ਸੀਡੀਪੀਓ ਨਾਲ ਤਾਲਮੇਲ ਕੀਤਾ, ਪੁਲਿਸ ਡਿਪਾਰਟਮੈਂਟ ਨਾਲ ਤਾਲਮੇਲ ਕੀਤਾ ਤੇ ਟ- ਸਾਂਝੇ ਤੌਰ ਤੇ ਟੀਮ ਨੇ ਇੱਥੇ ਵਿਜ਼ਿਟ ਕੀਤਾ ਔਰ ਦੇਖਿਆ ਕਿ ਵਾਕਿਆ ਹੀ ਇੱਕ ਬੱਚੀ ਦਾ ਵਿਆਹ ਹੋ ਰਿਹਾ ਜਿਸ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ ਔਰ ਮੈਂ ਕਹਾਂਗੀ ਲਗਭਗ ਤਕਰੀਬਨ ਪੰਦਰਾਂ ਸਾਲ ਦੀ ਉਮਰ ਹੈ ਬੱਚੀ ਦੀ, ਜਿਸ ਦਾ ਵਿਆਹ ਅ, ਨ- ਨਾਲ ਦੇ ਹੀ ਕਿਸੇ ਪਿੰਡ ਤੋਂ ਬਰਾਤ ਆ ਰਹੀ ਹੈ ਜੀ ਔਰ ਉਹ ਲੜਕੀ ਦੀ ਉਮਰ ਲਗਭਗ ਪੱਚੀ ਸਾਲ ਹੈ। ਤਾਂ ਇਸ ਮੌਕੇ ਫਿਰ ਅਸੀਂ ਆ ਕੇ ਪਿੰਡ ਦੇ ਸਰਪੰਚ ਨੂੰ ਮਿਲੇ ਔਰ ਬੱਚੀ ਦੇ ਪਰਿਵਾਰ ਵਾਲਿਆਂ ਨੂੰ ਮਿਲੇ। ਇੱਥੇ ਵਿਆਹ ਦੀ ਸਾਰੀਆਂ ਤਿਆਰੀਆਂ ਚੱਲ ਰਹੀਆਂ ਸੀ। ਬੱਚੀ ਵੀ ਅ, ਲਗਭਗ ਦੁਲਹਨ ਬਣ ਕੇ ਹੀ ਖੜੀ ਹੋਈ ਸੀ। ਬੱਚੀ ਨੂੰ ਵੀ ਸਮਝਾਇਆ, ਬੱਚੀ ਦੀ ਕਾਉਂਸਲਿੰਗ ਕੀਤੀ ਹੈ, ਬੱਚੀ ਦੇ ਮਾਪਿਓ ਦੀ, ਪਿੰਡ ਦੇ ਸਰਪੰਚ ਦੀ, ਸਾਰਿਆਂ ਨੂੰ ਬਿਠਾ ਕੇ ਉਹਨਾਂ ਨੂੰ ਗੱਲਬਾਤ ਦੱਸੀ ਹੈ ਕਿ ਅਠਾਰਾਂ ਤਾਂ ਸਾਲ ਤੋਂ ਛੋਟੀ ਉਮਰ ਦੀ ਬੱਚੀ ਦਾ ਵਿਆਹ ਕਰਨਾ ਗਲਤ ਹੈ ਔਰ ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਉਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਹੋ ਸਕਦੀ ਹੈ।
ਤਾਂ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰਨ ਤੇ ਪਰਿਵਾਰ ਵਾਲਿਆਂ ਨੇ ਇਸ ਗੱਲ ਤੇ ਸਹਿਮਤੀ ਜਤਾਈ ਹੈ ਕਿ ਅਸੀਂ ਬੱਚੀ ਦਾ ਵਿਆਹ ਅਠਾਰਾਂ ਸਾਲ ਤੋਂ ਪਹਿਲੇ ਨਹੀਂ ਕਰਾਂਗੇ। ਬੱਚੀ ਵੱਲੋਂ ਵੀ ਅ, ਕਿਹਾ ਗਿਆ ਹੈ ਕਿ ਮੈਂ ਵੀ ਅਠਾਰਾਂ ਸਾਲ ਦੀ ਉਮਰ ਹੋਣ ਤੇ ਹੀ ਵਿਆਹ ਕਰਾਵਾਂਗੀ। ਔਰ ਸਾਡੀ ਕੋਸ਼ਿਸ਼ ਇਹੀ ਹੈ ਕਿ ਪਿੰਡ ਦੇ ਵਿੱਚ ਬਰਾਤ ਨਾ ਆਵੇ। ਅਸੀਂ ਵੈਸੇ ਮੁੰਡੇ ਵਾਲਿਆਂ ਨੂੰ ਵੀ ਫੋਨ ਰਾਹੀਂ ਦੱਸਤਾ ਕਿ ਇੱਦਾਂ ਇੱਦਾਂ ਕਰਕੇ ਗੱਲ ਹੈ, ਤੁਸੀਂ ਛੋਟੀ ਬੱਚੀ ਦਾ ਵਿਆਹ ਕਰਕੇ ਨਹੀਂ ਲਿਜਾ ਸਕਦੇ ਹੋ। ਤੇ ਉਹਨਾਂ ਦੇ ਸਾਬਕਾ ਸਰਪੰਚ ਜੀ ਨਾਲ ਗੱਲ ਹੋਈ ਹੈ, ਉਹ ਵੀ ਕਹਿ ਰਹੇ ਕਿ ਠੀਕ ਹੈ ਜੀ, ਅਸੀਂ ਵਿਆਹ ਨਹੀਂ ਕਰਾਂਗੇ। ਤਾਂ ਫਿਲਹਾਲ ਮੌਕੇ 'ਤੇ ਵੀ ਅਸੀਂ ਕ- ਕੁੜੀ ਦੀ ਕਾਉਂਸਲਿੰਗ ਕਰ ਲਈ ਹੈ ਔਰ ਬੱਚੀ ਦੀ ਅੱਗੇ ਪ੍ਰੋਟੈਕਸ਼ਨ ਲਈ ਬੱਚੀ ਦੇ ਬੱਚੀ ਨੂੰ ਘਰ ਹੀ ਰੱਖਣਾ ਹੈ ਜਾਂ ਬੱਚੀ ਤੇ ਸੇਫ ਸੇਫ ਫੀਲ ਕਰਦੀ ਹੈ ਜਾਂ ਨਹੀਂ, ਇਸ ਸੰਬੰਧੀ ਬੱਚੀ ਨੂੰ ਅਸੀਂ ਬਾਲ ਭਲਾਈ ਕਮੇਟੀ 'ਚ ਇੱਕ ਵਾਰ ਪੇਸ਼ ਕਰ ਦੇਣਾ।